ਕਿਆ ਤੂੰ ਰਤਾ ਗਿਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਇਹ ਫੁੱਲਾਂ ਦਾ ਬਗੀਚਾ ਹੈ ਜੀ, ਇਹਨਾਂ ਫੁੱਲਾਂ ਨੇ ਆਪੋ ਆਪਣੀ ਵਾਰੀ ਦੇ ਵਿੱਚ ਝੜ ਜਾਣਾ। ਜੈਸੇ ਰੈਣ ਪਰਹੋਣੇ ਉੱਠ ਚਲਸੈਂ ਪ੍ਰਭਾਤ। ਮਾਲਕ ਜੀ ਆਖਦੇ ਨੇ ਐਂ ਆਏ ਆ ਜਿਵੇਂ ਕਿਸੇ ਦੇ ਘਰੇ ਰਾਤ ਰਹਿਣ ਆਏ ਹੋਈਏ ਨਾ, ਤੇ ਉਹਨਾਂ ਦੇ ਘਰੇ ਜਾ ਕੇ ਆਪਾਂ ਖਲਾਰਾ ਨਹੀਂ ਪਸਾਰਦੇ। ਜਿਹੜੇ ਬੈਗ 'ਚ ਕੱਪੜੇ ਪਏ ਨੇ ਬੈਗ 'ਚ ਹੀ ਰਹਿਣ ਦਿੰਦੇ ਆ। ਜਿਹੜਾ ਰਾਤ ਨੂੰ ਕੋਈ ਕੱਪੜਾ ਬਦਲਣਾ ਵੀ ਹੈ ਤੇ ਰਾਤ ਵਾਲੇ ਕੱਪੜੇ ਪਾ ਕੇ ਤੇ ਦਿਨ ਵਾਲੇ ਕੱਪੜੇ ਫੇਰ ਕੋਲ ਮੁਲ ਜੇ ਕਰਕੇ ਬੈਗ 'ਚ ਹੀ ਪਾ ਦਿੰਦੇ ਆ ਵੀ ਇੱਥੇ ਕੀ ਖਿਲਾਰਨੇ ਆ, ਸਵੇਰੇ ਚਲੇ ਹੀ ਜਾਣਾ। ਅਗਲਾ ਕਹਿੰਦਾ ਜੀ ਤੁਹਾਨੂੰ ਵਧੀਆ ਬਿਸਤਰ, ਉਹ ਕਹਿੰਦਾ ਵੀ ਵਧੀਆ ਵਧੀਆ ਛੱਡੋ, ਰਾਤ ਕੱਟਣੀ ਹੈ ਜਿੱਥੇ ਮਰਜ਼ੀ ਪਾ ਦਿਓ। ਅਗਲਾ ਕਹਿੰਦਾ ਜੀ ਵਧੀਆ ਭੋਜਨ, ਉਹ ਕਹਿੰਦਾ ਵਧੀਆ ਵਧੀਆ ਛੱਡੋ, ਜੋ ਬਣਿਆ ਉਹ ਖਵਾ ਦਿਓ, ਸਵੇਰੇ ਉੱਠ ਕੇ ਤੁਰ ਜਾਣਾ। ਮੇਰੇ ਮਾਲਕ ਜੀ ਕਹਿੰਦੇ ਨੇ ਇਹੀ ਤਾਂ ਖੇਡ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਉਂ ਨਾ ਜੋੜਿਆ? ਰਾਏ ਬੁਲਾਰ ਦੀਆਂ ਦਿੱਤੀਆਂ ਜ਼ਮੀਨਾਂ ਕਿਉਂ ਨਾ ਵਾਹੀਆਂ? ਗੁਰੂ ਨਾਨਕ ਸਾਹਿਬ ਨੇ ਮੋਦੀ ਖਾਨੇ